ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਲਹਿੰਦੇ ਪੰਜਾਬ ਵਾਲੇ ਤੇ ਚੜ੍ਹਦੇ ਪੰਜਾਬ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆ ਕਹਾਣੀ ਤੁਹਾਨੂੰ ਸੁਣਾਵਾਂਗੇ ਪਤੰਗੀ ਦੀ, ਵੀ ਪਤੰਗੀ ਕੀ ਹੁੰਦੀ ਆ, ਠੀਕ ਆ। ਕਿਹੜੇ ਭਰਾ ਕਹਿ ਦਿੰਦੇ ਆਪਣੇ ਵੀ ਬੱਕਰੀਆਂ ਦਾ ਕੱਦ ਹੋਵੇ, ਬੱਕਰੀਆਂ 40-42 ਇੰਚ ਦੀ ਹੋਵੇ, ਚੰਗੇ ਕੰਨ ਹੋਣ, ਚੰਗੀ ਹਾਈਟ ਹੋਵੇ ਭਰਾ, ਠੀਕ ਆ। ਪਰ ਵੀਡੀਓ ਦੇਖ ਦੇਖ ਕੇ ਉਹਦੇ ਵਿੱਚ ਲੋਕਾਂ ਨੇ ਵਹਿਮ ਪਾਲ ਲਿਆ, ਕੰਨ ਦੇਖ ਲਏ, ਕੱਦ ਦੇਖ ਲਏ, ਪਰ ਬੱਕਰੀ ਦੇ ਗੁਣ ਨਹੀਂ ਦੇਖੇ, ਬੱਕਰੀ ਦਾ ਪਿਛੋਕੜ ਨਹੀਂ ਦੇਖਣਾ, ਬੱਕਰੀ ਦੇ ਪੈਂਟ ਨਹੀਂ ਦੇਖਣੇ, ਬੱਕਰੀਆਂ ਦੇ ਕੀ ਪੈਂਟ ਹੁੰਦੇ ਆ, ਠੀਕ ਆ। ਰਾਤ ਦਾ ਸਮਾਂ ਮਿੱਤਰੋ, ਠੀਕ ਆ। ਬੱਕਰੀ ਪਤੰਗੀ ਆਪਣੀ ਸੂਣ ਵਾਲੀ ਆ, ਠੀਕ ਆ। ਹਾਈਟ ਤੁਹਾਨੂੰ ਦਿਖਾ ਦਿੰਦੇ ਆ ਵੀ ਕਿੱਡੇ ਕੁ ਕੱਦ ਦੀ ਹਾਈਟ ਦੀ ਗਾ, ਕਿੰਨਾ ਕੁ ਕੱਦ ਆ, ਚੈੱਕ ਕਰ ਲਿਓ, ਠੀਕ ਆ। ਬੱਕਰੀਆਂ ਕਰਮਾਂ ਵਾਲੀਆਂ ਆਪਣੇ ਸਾਰੀਆਂ ਖੜ੍ਹੀਆਂ ਨੇ ਤੇ ਰਾਤ ਦੇ 8 ਕੁ ਵਜੇ ਹੋਏ ਨੇ। ਤੁਹਾਨੂੰ ਸਾਡਾ ਮਕਸਦ ਇਹ ਨਹੀਂ ਹੈਗਾ ਦੋਸਤੋ ਵੀ ਯਾਰ ਕਿਸੇ ਨਾਲ ਆਪਣੇ ਚੈਲੰਜਿੰਗ ਆ, ਚੈਲੰਜ ਵੀਰੇ ਕਿਸੇ ਨਾਲ ਵੀ ਨਹੀਂ, ਕਿਉਂਕਿ ਦੁਨੀਆ ਧੀਂਗ ਤੋਂ ਧੀਂਗ ਪਈ ਆ, ਹੈ ਨਾ। ਵੀਡੀਓ ਸਾਰੀ ਦੇਖਿਓ ਨੇ ਭਰਾ ਬਣ ਕੇ, ਤੁਹਾਨੂੰ ਸੁਣਾਵਾਂਗੇ ਅੱਜ ਗੱਲਾਂ ਬਾਤਾਂ। ਹਾਂ, ਅੱਜ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ, ਵੀਡੀਓ ਸਾਰੀ ਦੇਖਿਓ। ਤੁਹਾਨੂੰ ਉਹ ਗੱਲਾਂ ਦੱਸਾਂਗੇ ਕਿਹੜੇ ਕਹਿੰਦਾ ਲੋਕ ਵਹਿਮ ਪਾਲੀ ਫਿਰਦੇ ਨੇ ਵਿੱਚ, ਕਿਹੜੇ ਨਵੇਂ ਸ਼ੌਂਕੀ ਭਰਾ ਨੇ। ਵੀ ਯਾਰ ਦੋਸਤ ਆਪਾਂ ਨੇ ਕਹਿੰਦਾ ਬੱਕਰੀਆਂ ਦਾ ਕੰਮ ਕਰਾਂਗੇ, ਮੰਡੀ ਤੋਂ ਚੰਗੇ ਬੰਦਿਆਂ ਲਵੋ ਹਾਈਟ ਦੀਆਂ ਬੱਕਰੀਆਂ ਖਰੀਦਾਂਗੇ, ਵੱਡੇ ਵੱਡੀਆਂ, ਕਿਹਦੇ ਚੰਗੇ ਕੰਨ ਹੋਣ, ਚੰਗੀ ਹਾਈਟ ਹੋਵੇ, ਠੀਕ ਆ। ਮੈਂ ਯਾਰ ਦੋਸਤ ਇੱਕ ਗੱਲ ਕਹਿਣਾ ਹੁੰਦਾ ਵੀ ਕਹਿੰਦਾ ਹਮੇਸ਼ਾ ਵੀ ਯਾਰ ਬੱਕਰੀ ਦੇ ਕੰਨਾਂ ਨੇ ਨਹੀਂ ਆਪਾਂ ਨੂੰ ਖਾਣ ਨੂੰ ਦੇਣਾ, ਠੀਕ ਆ। ਤੁਸੀਂ ਨੇ ਮੇਰੇ ਪੁਰਾਣੀ ਵੀਡੀਓ ਵੀ ਦੇਖੀਆਂ ਨੇ Maan Goat Farm ਦੀਆਂ, ਤੇ ਇਲਤੀ ਵਾਲਾ ਵੀ ਆਪਣੀ ਬਾਈ ਤਰਸੇਮ ਵੀਡੀਓ ਬਣਾ ਕੇ ਗਿਆ ਸੀਗਾ। ਬੱਕਰੀ ਦੇ ਕੰਨਾਂ ਨੇ ਕਮਾਈ ਨਹੀਂ ਦੇਣੀ ਦੋਸਤੋ, ਬੱਕਰੀ ਦੇ ਚੱਡੇ ਨੇ, ਠੀਕ ਆ। ਬੱਕਰੀ ਦਾ ਚੱਡਾ ਹੋਣਾ ਚਾਹੀਦਾ, ਥਣ ਲੱਗੇ ਹੋਣੇ ਚਾਹੀਦੇ ਨੇ ਤੇ ਬੱਕਰੀ ਦੁੱਧ ਦਿੰਦੀ ਹੋਵੇ। ਕਿਹੜੇ ਭਰਾ ਕਹਿ ਦਿੰਦੇ ਆ ਵੀ ਆਪਣੇ ਬੱਕਰੀਆਂ 42 ਇੰਚ ਦੀ, 40 ਇੰਚ ਦੀ, ਠੀਕ ਆ। ਪਹਿਲੀ ਗੱਲ ਤੁਹਾਨੂੰ ਦਿਖਾਉਣਾ ਅੱਜ। ਤੇ ਆਹ ਬੈਠਾ ਮੇਰਾ ਬੱਕਰਾ ਬਾਦਲ, ਇਹ ਦੋ ਦੰਦ ਹੋ ਗਿਆ ਵੀਰੇ, ਠੀਕ ਆ। ਇਹ ਦੋ ਦੰਦਾਂ ਤੇ ਆ, ਇਹ 42 ਤੋਂ ਹਾਈਟ ਵੱਧ ਪਾ ਰਿਹਾ ਹੈਗਾ ਥੋੜ੍ਹੀ ਜਿਹੀ, ਚਲੋ ਕੋਈ ਗੱਲ ਨਹੀਂ, ਠੀਕ ਆ, ਪਾ ਰਿਹਾ, ਚੰਗੀ ਗੱਲ ਆ। ਤੇ ਹੁਣ ਇਹਦੀ ਮਾਂ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ। ਯਾਰ ਦਿਲ ਦੇ ਵਿੱਚ ਆਈ ਵੀ ਯਾਰ ਬਾਈਆਂ ਨਾਲ ਗੱਲਾਂ ਸ਼ੇਅਰ ਕਰੀਏ ਕੁਛ। ਖੜ੍ਹੀ ਹੋ ਪੁੱਤ, ਠੀਕ ਆ। ਤੇ ਇਹ ਆ ਗਈ ਬਾਦਲ ਦੀ ਮਾਂ, ਠੀਕ ਆ। ਕੰਨ ਦੇਖ ਲਓ ਹੁਣ, ਨਾਰਮਲ ਕੰਨ ਚੈੱਕ ਕਰ ਲਓ ਕਰਮ ਵਾਲੀ ਦੇ।
ਤੇ ਇਹ ਆ ਗਏ ਕੰਨ ਇਹਦੇ ਇੰਨੇ ਕੁ, ਤੇ ਕੱਦ ਦੇਖ ਲਓ, ਠੀਕ ਆ, ਕੱਦ ਜਮਾਂ ਨਾਰਮਲ ਕਰਮ ਵਾਲੀ ਦਾ। ਤੇ ਬੱਚੇ ਆਈ ਗਏ ਵੀਰੇ 3 2 3 2 ਇੱਦਾਂ ਲਿਆਉਂਦੀ ਆ, ਪੁਰਾਣੀਆਂ ਬੱਕਰੀਆਂ ਚੋਂ ਕਹਦੇ ਅਸਲਿਆਂ ਚੋਂ, ਠੀਕ ਆ। ਹੁਣ ਆਪਾਂ ਕਿਹੜੀ ਅਸਲੀ ਗੱਲ 'ਤੇ ਆਉਂਦੇ ਆ, ਉਹ ਆਪਾਂ ਗੱਲ 'ਤੇ ਆਵਾਂਗੇ ਪਤੰਗੀ 'ਤੇ, ਵੀ ਤੁਹਾਨੂੰ ਅੱਜ ਪਤੰਗੀ ਦਿਖਾਉਣਾ ਮੈਂ। ਇਹ ਤਾਂ ਮੇਰੀ ਸੁੰਦਰਾਂ ਗਈ ਇਹ ਬੱਕਰੀ ਤਾਂ ਕਰਮ ਵਾਲੀ, ਤੇ ਇਹਦੇ ਹੀ ਉਹ ਜਿਹੜਾ ਇਸ ਦਾ ਬੱਚਾ ਬੈਠਿਆ ਉਹ ਬਾਦਲ ਬੈਠਿਆ, ਉਹ ਕਿਲੇ ਲਈ ਬੈਠਿਆ ਹੈਗਾ, ਠੀਕ ਆ। ਪਤੰਗੀ ਨੂੰ ਦਿਖਾਉਂਦੇ ਆ ਜਾ ਪਤੰਗੀ। ਇਹ ਪਤੰਗੀ ਵੀਰੇ ਇਹਦਾ ਨਾਮ ਇਹ ਰੱਖਿਆ ਹੈਗਾ, ਇਹ ਕਹਿੰਦਾ ਤੇਜ਼ ਬਹੁਤ ਆ ਸ਼ੁਰੂ ਤੋਂ। ਇਹਦੀ ਮਾਂ ਵੀ ਤੇਜ਼ ਬਹੁਤ ਸੀ ਤੇ ਧੀ ਵੀ ਬਹੁਤ ਤੇਜ਼ ਆ। ਤੇ ਹੁਣ ਦੋ ਦੰਦ ਤੇ ਆ ਵੀਰੇ, ਖੀਰੀ ਲੱਗੀ ਹੋਈ ਆ, ਠੀਕ ਆ, ਖੀਰੀ ਲੱਗੀ ਹੋਈ ਹੈਗੀ ਬਿਲਕੁਲ ਜਮਾ। ਲੱਗੀ ਕਿਹਤੋਂ ਹੋਈ ਆ? ਆਪਣੇ ਬਾਦਲ ਤੋਂ, ਠੀਕ ਆ। ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਥੋੜ੍ਹਾ ਜਿਹਾ, ਕੰਨ ਵੀ ਪੜਵਾ ਲਿਆ ਤੀਗਾ, ਛੋਟੀ ਜਿਹੀ ਹੁੰਦੀ ਨੇ ਜਾਲੀ 'ਚ ਫਸਾ ਕੇ। ਇੱਧਰ ਦਿਖਾਉਂਦੇ ਤੁਹਾਨੂੰ ਜਾਲੀ 'ਚ ਕਿਹੜੀ 'ਚ ਫਸਾਇਆ ਤੀਗਾ। ਇਹ ਛੋਟੀ ਜਿਹੀ ਹੁੰਦੀ ਤੀ, ਦੁੱਧ ਪੀਂਦੀ ਜੀ, ਕਿਵੇਂ ਆਹ ਪੱਠ ਬੈਠੀ ਆ, ਐਡੀ ਕੁ ਹੁੰਦੀ ਤੀ, ਆਹ ਜਾਲੀ ਦੇ ਵਿੱਚ ਫਸਾਇਆ ਤੀ, ਬਾਹਰੇ ਨਿਕਲੇ। ਇਹ ਬਾਹਰੇ ਨਿਕਲੇ ਕਿ ਨਾ ਆਹ ਤਾਰਾਂ ਤੋਂ ਕਿਹੜੀਆਂ ਤਾਰਾਂ ਲੱਗ ਰਹੀਆਂ ਨੇ, ਇਹਨਾਂ ਦੇ ਵਿੱਚ ਕੰਨ ਪਵਾ ਲਿਆ ਸੀਗਾ ਬਟ ਤੇ ਉਹਦੇ ਨਾਲ ਚੀਰਾ ਪੈ ਗਿਆ ਕੰਨ ਦਾ। ਪਤੰਗੀ ਇਸ ਕਰਕੇ ਰੱਖਿਆ ਹੋਇਆ। ਆਹ ਆਪਣੀ ਫਿਰਦੀ ਆ ਰਾਣੋ, ਠੀਕ ਆ। ਇਹ ਰਾਣੋ ਆ, ਦੇਖਾ ਜਮਾ ਨਾਰਮਲ ਕੰਨ। ਇਹਨੂੰ ਮੈਂ, ਲੋਕ ਕਹਿੰਦੇ ਵੀ ਚਾਰ ਦੰਦੇ ਲਵਾਉਣੇ, ਛੇ ਤੇ ਲਵਾਉਣੀ ਆ ਵੀਰੇ, ਫਾਰਮ ਫੇਲ ਨਹੀਂ ਕਰਨੇ, ਖਰਚੇ ਵੀ ਕੱਢਣੇ ਨੇ, ਕਿਉਂ ਲਈ ਅੱਜ ਕੱਲ੍ਹ ਕਰਜ਼ਾਈ ਹੋਏ ਪਏ ਆ ਕਬੀਲਦਾਰ ਦੇ ਕੰਮਾਂ ਦੇ ਵਿੱਚ, ਖਰਚੇ ਇਹਨਾਂ 'ਤੇ ਕੱਢਣੇ ਨੇ ਆਪਾਂ ਨੇ, ਹੈ ਨਾ। ਇਹਨਾਂ ਨੂੰ ਵੀਰੇ ਜਦੋਂ ਇਹ ਵਧੀਆ ਹਾਈਟ ਜੀ ਕਰ ਗਈਆਂ ਉਹਦੀ ਲਵਾ ਦਾਂਗੇ, ਕਿਉਂ ਲਈ ਕੱਦ ਕਰਨਗੀਆਂ, ਇੰਨਾ ਕੁ ਆਪਾਂ ਨੂੰ ਵਿਸ਼ਵਾਸ ਆ, ਕਿਉਂ ਲਈ ਚੰਗੇ ਬੱਕਰੀਆਂ ਨੇ, ਕੱਦ ਨੋਰਮਲ ਕਰਕੇ ਵੀ ਚੱਡੇ ਚੁੱਡੇ ਚੰਗੇ, ਬੱਚੇ ਬੁੱਚੇ ਚੰਗੇ ਲਿਆਉਂਦੀਆਂ ਨੇ, ਠੀਕ ਆ। ਤੁਹਾਨੂੰ ਪਤੰਗੀ ਨਾਲ ਕਰਦੇ ਹਾਂ ਗੱਲਾਂ ਬਾਤਾਂ ਦੋ ਚਾਰ। ਹੁਣ ਕਹਿੰਦਾ ਪਤੰਗੀ ਹੱਥ 'ਚ ਨਹੀਂ ਆ ਰਹੀ, ਪਤੰਗੀ ਇਸ ਕਰਕੇ ਰੱਖਿਆ ਇਹਦਾ ਨਾਮ ਵੀ ਇਹ 'ਚ ਇਹੀ ਖੂਬੀਆਂ ਨੇ, ਠੀਕ ਆ। ਇਹ ਛੇਤੀ ਹੱਥ 'ਚ ਨਹੀਂ ਆਉਂਦੀ ਹੈਗੀ। ਹਾਂ, ਜਦੋਂ ਸੂ ਪਈ ਫਿਰ ਕੁਛ ਨਹੀਂ ਕਹਿੰਦੀ, ਇਹ ਤਾਂ ਮਾਂ ਵੀ ਇੱਦਾਂ ਹੀ ਕਰਦੀ ਸੀ। ਹੁਣ ਬਾਈ ਇਹ ਕਹਿੰਦਾ ਕਿਹੜੀ ਪੱਠ ਆ ਗਈ ਆਪਣੀ ਪਤੰਗੀ, ਇਹ ਦੋ ਦੰਦਾਂ 'ਤੇ ਆ, ਨਵੇਂ ਜਮਾਂ ਹੀ ਕੋਰਿਆਂ 'ਤੇ। ਤੇ ਹੁਣ ਬਾਈ ਤੁਸੀਂ ਆਪ ਹੀ ਦੇਖ ਲਓ, ਤੁਹਾਨੂੰ ਦਿਖਦਾ ਹੋਣਾ ਤੇ ਕੀ ਕਹਿੰਦੀ ਆ ਪੱਠ ਵੀਰੇ ਥੱਲੇ ਤੋਂ, ਠੀਕ ਆ ਨਾ। ਕੱਦ ਦੇਖ ਲਓ, ਜਮਾਂ ਨਾਰਮਲ ਕੱਦ ਹੈਗਾ, ਜਮਾਂ ਹੀ ਦੇਸੀ, ਠੀਕ ਆ। ਕੱਦ ਨੂੰ ਕਿਹੜਾ ਜੁੱਲੇ ਲੱਦਣੇ ਨੇ ਬਾਈ। ਤੇ ਹੁਣ ਦੇਖ ਲਓ ਤੁਸੀਂ, ਲੈ ਹੁਣ ਉਹਨੂੰ ਪਤਾ ਆ ਵੀ ਫੜੂਗੀ ਮੈਨੂੰ, ਫੜਨਗੇ ਵੀ ਫੜੂਗਾ ਮੈਨੂੰ, ਤਾਂ ਕਰਕੇ ਤਿੜਕਦੀ ਆ। ਚੱਡਾ ਦੇਖ ਲਓ ਤੁਸੀਂ, ਪਹਿਲੀ ਗੱਲ ਦੋ ਦੰਦਾਂ ਤੇ ਲੈ ਕੇ ਆਈ ਆ, ਹਜੇ ਖੀਰੀ ਲਵਾਈ ਸੀਗੀ। 32 33 ਕੁ ਇੰਚ ਦਾ ਲਾ ਲਓ, 35 ਕੁ ਦੇ ਲੈਵਲ ਉਹਨੇ ਕੱਦ ਆਗਾ।
ਬਾਈ 42 43 ਇੰਚ ਵਾਲੀਆਂ ਕੁਛ ਨਹੀਂ ਕਰਦੀਆਂ, ਠੀਕ ਆ। ਕਿਉਂ ਲਈ ਜ਼ਿਆਦਾ ਪੈਸਾ ਲੱਗ ਜਾਂਦਾ। ਚਲੋ ਕਿਹਦੇ ਲਈ ਤਾਂ ਪਿਛੋਕੜ ਨੇ, ਉਹ ਤਾਂ ਬਾਈ 42 43 45 ਤੱਕ ਵੀ ਕੰਮ ਕਰ ਜਾਂਦੇ ਨੇ ਬੱਕਰੀਆਂ। ਕਿਹੜੇ ਭਰਾ ਨਵੇਂ ਨੇ, ਠੀਕ ਆ। ਨਵੇਂ ਬੰਦਿਆਂ ਨੂੰ ਵੀਰੇ ਐਡੀਆਂ ਮਾਰਾਂ ਨਾ ਤੁਸੀਂ ਪਾਓ, ਨਾ ਪਵਾਓ, ਨੋਰਮਲ 'ਤੇ ਕੰਮ ਕਰੋ, ਠੀਕ ਆ। ਚੰਗੇ ਅਸਲੇ ਦੇ ਕੰਮ ਆ ਤੁਹਾਡਾ, ਕੱਦ ਮਗਰ ਨਹੀਂ ਜਾਣਾ। ਬੱਕਰੀ ਦੇ ਚੱਡੇ 'ਤੇ, ਬੱਕਰੀ ਦੇ ਪਿਛੋਕੜ 'ਤੇ, ਕਿਹੜੇ ਤੁਹਾਨੂੰ ਬੱਚੇ ਚੰਗੇ ਲਿਆਵੇ, ਤੁਹਾਡਾ ਗਾਹਾਂ ਅੱਗੇ ਖਾਨਦਾਨ ਵਧਾਵੇ, ਠੀਕ ਆ। ਤਿੰਨ ਤਿੰਨ ਬੱਚੇ ਲਿਆਉਂਦੀਆਂ ਨੇ ਬੱਕਰੀਆਂ, ਦੋ ਦੋ ਲਿਆਉਂਦੀਆਂ ਨੇ, ਚੰਗੇ ਬੱਚੇ ਲਿਆਉਂਦੇ ਨੇ ਬਈ। ਚੰਗੇ ਉਹ ਬੱਚੇ ਆਪਾਂ ਵੇਚ ਵੀ ਸਕਦੇ ਹਾਂ, ਰੱਖ ਵੀ ਸਕਦੇ ਹਾਂ, ਕਿਉਂਕਿ ਘਰ ਦੀਆਂ ਕਬੀਲਦਾਰੀਆਂ ਬਹੁਤ ਹੁੰਦੀਆਂ ਨੇ, ਠੀਕ ਆ। ਜ਼ਿਆਦੇ ਹਾਈਟਾਂ ਹੂਟਾਂ ਮਗਰ ਆਪਾਂ ਨੂੰ ਜਾਣ ਦੀ ਲੋੜ ਨਹੀਂ, ਹਾਈਟ ਦੇ ਮਗਰ ਜਾਣ ਦੀ ਲੋੜ ਨਹੀਂ ਮਿੱਤਰੋ। ਨੋਰਮਲ ਬੱਕਰੀਆਂ ਵੀ ਤੁਹਾਡੇ ਰੰਗ ਭਾਗ ਲਾ ਜਾਣਗੀਆਂ ਜੇ ਤੁਹਾਡੀ ਸੋਚ ਚੰਗੀ ਆ। ਛੋਟੀਆਂ ਵੇਚ ਵੇਚ ਕੇ ਵੱਡੀਆਂ ਪਾਓਗੇ, ਕੰਗਾਲ ਹੋ ਜਾਓਗੇ ਵੀਰੇ, ਬਰਬਾਦ ਹੋ ਜਾਓਗੇ, ਠੀਕ ਆ। ਜਿਹੜੇ ਲਵੇ ਅਸਲਾ ਬਣਾਇਆ ਹੁੰਦਾ ਉਹ ਵੀ ਗਮ ਜਾਂਦਾ, ਉਹ ਵੀ ਖਰਾਬ ਹੋ ਜਾਂਦਾ। ਹਾਈਟ ਦੇ ਮਗਰ ਨਹੀਂ ਜਾਣਾ। ਨੋਰਮਲ ਬੱਕਰੀਆਂ ਕਿਵੇਂ ਹੁਣ ਸਾਡੇ ਲਈ ਨੋਰਮਲ ਬੱਕਰੀਆਂ ਖੜ੍ਹੇ ਨੇ ਜਮਾਂ ਨਵੀਆਂ ਪੱਠਾਂ, ਠੀਕ ਆ। ਚੰਗੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਚੰਗੇ ਵਿਸ਼ਿਆਂ 'ਤੇ ਗੱਲਾਂ ਕਰਾਂਗੇ, ਠੀਕ ਆ। ਅਤੇ ਬਾਕੀ ਤੁਹਾਨੂੰ ਦਿਨੇ ਬੱਕਰੀ ਦਿਖਾਵਾਂਗੇ, ਪਤੰਗੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਨਾਲ। ਗੱਲ ਹੁੰਦੀ ਆ ਅਸਲੇ ਦੀ, ਅਤੇ ਕਿਵੇਂ ਹੁਣ ਬੱਕਰੀਆਂ ਨੋਰਮਲ ਨੇ ਦੇਖੋ, 42 ਇੰਚ ਦੀ ਬੱਕਰੀ ਹੋਵੇ ਨਾ ਵੀਰੇ, ਫਾਰਮ ਬਣਾਵੇ ਨਾ ਬੰਦਾ, ਬੰਦੇ ਦੇ ਚਾਅ ਅਰਮਾਨ ਵਿੱਚ ਹੀ ਰਹਿ ਜਾਂਦੇ ਆ ਕੰਮ ਦੇ, ਠੀਕ ਆ। ਕੰਮ ਕਰੋ ਪਹਿਲਾਂ ਨੋਰਮਲ ਬੱਕਰੀਆਂ ਤੋਂ, ਕੱਦ ਦੇ ਮਗਰ ਨਾ ਜਾਓ, ਬੱਕਰੀ ਦੇ ਖੂਨ ਦੇ ਪਿਛੋਕੜ 'ਤੇ, ਠੀਕ ਆ, ਚੰਗੇ ਅਸਲੇ 'ਤੇ ਜਾਣਾ। ਚਾਹੇ ਤੁਹਾਡੇ ਲਈ ਬੱਕਰੀ ਦੇਸੀ ਓ ਆ, ਠੀਕ ਆ। ਦੇਸੀ ਬੱਕਰੀ ਚੰਗੇ ਬੱਚੇ ਲਿਆ ਰਹੀ ਆਈ ਗੇਲ, ਰੱਖੋ ਵਧੀਆ, ਦੁੱਧ ਮੁੱਲ ਨਹੀਂ ਲਿਆਉਣਾ ਪੈਂਦਾ, ਡੇਅਰੀਆਂ 'ਚ ਨਹੀਂ ਜਾਣਾ ਪੈਂਦਾ, ਠੀਕ ਆ। ਘਰੇ ਵੀ ਚਾਹ ਕਰਾਊਗੀ, ਆਪਦੇ ਬੱਚਿਆਂ ਨੂੰ ਰਜਾਊਗੀ ਨਾ। ਤੁਹਾਨੂੰ ਬਾਈ 10,000 ਦੀ ਜੋੜੀ ਵਿਕਦੇ ਜੇ ਬੱਚਿਆਂ ਦੀ, 10,000 ਦੀ ਜੋੜੀ ਬੱਚਿਆਂ ਦੀ ਵਿਕੂਗੀ, ਠੀਕ ਆ। ਜੇ ਵੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਬਾਕੀ ਸਵੇਰੇ ਲੈ ਕੇ ਆਵਾਂਗੇ ਪਤੰਗੀ ਦੀ ਵੀਡੀਓ ਚਾਨਣੇ 'ਚ। ਹੁਣ ਰਾਤ ਦੇ ਵੱਜੇ ਪਏ ਨੇ 8:15, ਠੀਕ ਆ। ਇੰਨਾ ਹੀ ਟਾਈਮ ਹੋ ਰਿਹਾ ਹੈਗਾ ਅਤੇ ਤੁਸੀਂ ਬਾਕੀ ਦੇਖ ਰਹੇ ਹੋ, ਦੇਖ ਰਹੇ ਹੋਵੋਗੇ। ਆਂਡਾ ਭੁੰਡਾ ਦੇਖ ਲਓ ਤੁਸੀਂ ਪਤੰਗੀ ਦਾ। ਮਹਾਰਾਜ ਕਿਰਪਾ ਕਰੇ, ਚੰਗੇ ਬੱਚੇ ਲਿਆਵੇ, ਚੰਗੇ ਬੱਚੇ ਪਾਲੇ, ਦਿਖਾਵਾਂਗੇ ਤੁਹਾਨੂੰ ਗਾਹਾਂ ਦੇ ਗਾਹਾਂ ਇਹਦੀ ਸਟੋਰੀ। ਧੰਨਵਾਦ।